ਪੀਟਰਪਾਲ ਜੀ, ਜੇ ਇਹ ਗੱਲ ਹੁਣ ਆਪਾਂ ਸ਼ੁਰੂ ਕਰੀਏ OCR ਤੋਂ ਹੀ।
ਹਾਂਜੀ।
ਪਿੱਛੇ ਪ੍ਰੋਗਰਾਮ ਤੁਹਾਡੇ ਨਵੇਂ ਦਫ਼ਤਰ ਦੇ ਵਿੱਚ ਬੈਠ ਕੇ ਉਸ ਦਿਨ ਆਪਾਂ ਕੀਤਾ ਸੀ, ਉਸ ਦਿਨ ਥੋੜ੍ਹੀ ਜਿਹੀ ਗੱਲ ਕੀਤੀ ਵੀ ਸੀ ਵੀ OCR ਡਿੱਗੂਗੀ ਕਿ ਨਹੀਂ ਡਿੱਗੂਗੀ। ਤੁਸੀਂ ਕਿਹਾ ਸੀ ਕਿ ਆਪਾਂ ਜਿੰਨੀ ਕੁ ਵਾਰੀ ਕਹਿੰਦੇ ਆ ਤਕਰੀਬਨ ਉਦਾਂ ਹੀ ਹੋ ਜਾਂਦਾ, ਤੇ ਬਿਲਕੁਲ ਗੱਲ ਉਹੀ ਕਿ ਹੋਇਆ ਉਸ ਤਰ੍ਹਾਂ ਹੀ, ਤੇ OCR ਸਥਿਰ ਨਹੀਂ ਡਿੱਗੀ, ਉੱਥੇ ਹੀ ਖੜੀ ਆ। ਕੀ ਕਹਿੰਦੇ ਹੋ, ਕੀ ਕਹੋਗੇ?
ਬਿਲਕੁਲ ਹਰਮਨ, ਲੱਗਦਾ ਵੀ ਨਹੀਂ ਸੀ, ਚਾਂਸ ਵੀ ਇਹਦੇ ਨਹੀਂ ਸੀਗੀ OCR ਦੇ ਘਟਣ ਦੇ ਐਤਕੀ, ਤਾਂ ਉਹਦੇ ਕਾਰਨ ਕਈ ਹੋ ਸਕਦੇ ਨੇ ਤੇ ਬਟ I think ਉਹਦੇ ਵਿੱਚੋਂ ਸ਼ਾਇਦ ਇੱਕ ਕਾਰਨ ਇਹ ਹੋ ਸਕਦਾ ਕਿ ਜਿਹੜੀ US ਦੀ ਮਾਰਕੀਟ ਦੇ ਵਿੱਚ ਟੈਰਿਫ ਨੇ, US ਦੇ ਟੈਰਿਫ ਵੱਲੋਂ ਉਹ ਹਜੇ ਉਹਨਾਂ ਦੇ ਕਨਫਰਮਡ ਨਹੀਂ ਹੈਗੇ ਉਹਨਾਂ ਨੇ ਕੀ ਕਰਨਾ। ਸੋ ਉਹਨਾਂ ਦਾ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਜਿਹੜਾ ਆਪਣੇ OCR ਹਜੇ ਉਹਨਾਂ ਨੇ ਡ੍ਰੌਪ ਨਹੀਂ ਕੀਤੀ। ਪਰ ਅਗਲੀ ਵਾਰ ਜਿਹੜੀ ਆ ਆਪਣੇ ਅਗਲੇ ਮਹੀਨੇ ਅਗਸਤ ਦੇ ਵਿੱਚ OCR ਡਿਊ ਆ ਜਿਹੜੀ, ਉਹਦੇ ਜਿਹੜੇ ਡਿੱਗਣ ਦੇ ਹੈਗੇ ਨੇ, ਸਲਾਈਟ ਚਾਂਸਸ ਹੈਗੇ ਨੇ, ਉਹਦਾ ਥੋੜ੍ਹੇ ਜਿਹੇ ਬਣਦਾ ਹਜੇ ਚਾਂਸ ਕਿ ਉਹ ਸ਼ਾਇਦ ਇੱਕ ਵਾਰ ਡ੍ਰੌਪ ਹੋ ਸਕਦੀ ਆ। ਬਟ ਮੈਂ ਇਹ ਪਹਿਲਾਂ ਵੀ ਗੱਲ ਪਿਛਲੇ ਕਾਫੀ ਹਫ਼ਤਿਆਂ ਤੋਂ ਕਹਿੰਦਾ ਆ ਰਿਹਾ ਕਿ ਜਿਹੜੇ ਹੁਣ ਰੇਟ ਨੇ, ਰੇਟ ਇੱਥੋਂ ਜ਼ਿਆਦਾ ਘਟਣ ਦੇ ਚਾਂਸਸ ਨਹੀਂ ਹੈਗੇ ਕਿ ਇੱਥੋਂ ਹੁਣ ਜਾ ਕੇ ਸਾਲ ਦੇ ਐਂਡ ਤੱਕ ਜਾਂ ਅਗਲੇ 6-8 ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਡ੍ਰੌਪ ਹੋਣਗੇ, ਉਹ ਇੰਨੇ ਚਾਂਸਸ ਨਹੀਂ ਹੈਗੇ। ਹੋਣ ਨੂੰ ਹੋ ਕੁਝ ਵੀ ਸਕਦਾ, ਪਰ ਚਾਂਸਸ ਉਹਦੇ ਬਹੁਤ ਘੱਟ ਨੇ। ਖਾਸ ਕਰਕੇ ਜਿਹੜੇ ਲੰਮੇ ਸਮੇਂ ਦੇ ਰੇਟ ਨੇ, ਜਿਹੜੇ ਜਿਵੇਂ 3, 4 ਜਾਂ 5 ਸਾਲ ਦੇ, ਉਹ ਰੇਟ ਜਿਹੜੇ ਬਹੁਤ ਜ਼ਿਆਦਾ ਘਟਦੇ ਸਾਨੂੰ ਨਜ਼ਰ ਸ਼ਾਇਦ ਨਾ ਆਉਣ, ਪਰ 1 ਸਾਲ, 6 ਮਹੀਨੇ, 1.5 ਸਾਲ ਇਹ ਸ਼ਾਇਦ ਜਿਹੜੇ ਨੇ ਮਾੜੇ ਮੋਟੇ ਹੋਰ ਘਟ ਸਕਦੇ ਨੇ ਆਉਣ ਵਾਲੇ 6-8 ਮਹੀਨਿਆਂ ਵਿੱਚ।
ਜੀ, ਸੋ ਬਿਲਕੁਲ। ਸੋ ਜੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ਦੇਖਿਆ ਕਿ ਪਿਛਲੇ ਹੁਣ ਤਾਂ ਤਕਰੀਬਨ ਆਪਾਂ ਸਾਲ ਹੀ ਕਹਿ ਦਈਏ ਤੇ ਲਗਾਤਾਰ OCR ਆ ਜਿਹੜੀ ਥੱਲੇ ਆ ਰਹੀ ਆ ਤੇ ਨਾਲ ਦੀ ਨਾਲ ਵਿਆਜ ਦਰਾਂ ਜਿਹੜੀਆਂ ਥੱਲੇ ਨੂੰ ਆ ਰਹੀਆਂ। ਤੇ ਜੇ ਹੁਣ ਇੱਕ ਵਾਰੀ ਮੋਟੀ ਮੋਟੀ ਜਿਹੀ ਨਿਗਾਹ ਵਿਆਜ ਦਰਾਂ ਤੇ ਵੀ ਮਾਰ ਲਈਏ ਤੇ ਕਿੱਥੇ ਕੁ ਖੜੀ ਹੈ ਵਿਆਜ ਦਰ?
ਵਿਆਜ ਦਰ ਜਿਹੜੇ ਰੀਸੈਂਟਲੀ ਕੋਈ ਚੇਂਜਸ ਨਹੀਂ ਆਈਆਂ ਹਜੇ ਵੀ। ਜਿਹੜਾ 1 ਸਾਲ ਦਾ ਰੇਟ ਆ ਉਹ ਹਜੇ ਵੀ ਉੱਥੇ ਹੀ ਆ, 4.85 ਹੈ ਤੇ, ਸੌਰੀ, 4.99 1 ਸਾਲ ਦਾ ਤੇ 18 ਮਹੀਨੇ ਦਾ 4.85 ਤੇ ਜਿਹੜਾ 2 ਸਾਲ ਦਾ 4.92। 3 ਸਾਲ ਦਾ ਰੇਟ ਜਿਹੜਾ ਕੁਝ ਬੈਂਕਾਂ ਵਧੀਆ ਦੇ ਰਹੀਆਂ ਨੇ, ਜਿਹੜਾ ਤੁਹਾਨੂੰ ਲੋਐਸਟ ਮਿਲਣਾ ਉਹ ਹੈਗਾ 4.95। ਸੋ ਜਿਹੜਾ ਕਿ ਮੈਨੂੰ ਲੱਗਦਾ ਕਿ ਬੜਾ ਵਧੀਆ ਰੇਟ ਹੈ, ਪਰ ਆਬਵੀਅਸਲੀ ਤੁਹਾਨੂੰ 20% ਇਕੁਇਟੀ ਚਾਹੀਦੀ ਆ ਹਾਈ ਜਿਹੜੇ ਰੇਟ ਲੈਣ ਲਈ। ਜੇ ਤੁਸੀਂ 10% ਡਿਪੋਜ਼ਿਟ ਹੈ ਜਾਂ 20 ਤੋਂ ਘੱਟ ਹੈ, ਉਹ ਤੁਹਾਨੂੰ ਇਹ ਰੇਟ ਨਹੀਂ ਮਿਲਣਗੇ, ਫਿਰ ਤੁਹਾਨੂੰ ਲੋ ਇਕੁਇਟੀ ਮਾਰਜਨ ਲੱਗਣਗੇ ਉੱਤੇ। ਬਟ 4.95 3 ਸਾਲ ਦਾ ਰੇਟ I think ਬੜਾ ਵਧੀਆ ਰੇਟ ਹੈ। ਤਾਂ I don't know ਕਿ ਇਹ ਅਗਲੇ 6 ਮਹੀਨਿਆਂ ਚ, 8 ਮਹੀਨਿਆਂ ਚ ਹੋਰ ਘਟੂਗਾ ਕਿ ਨਹੀਂ ਘਟੂਗਾ। ਹਰ ਬੈਂਕ ਨਹੀਂ ਕਰ ਰਹੀ, ਕੁਝ ਬੈਂਕਾਂ ਇਹਨੂੰ 5.5 ਵੀ ਕਰ ਰਹੀਆਂ ਨੇ, ਕੋਈ 5.9 ਵੀ ਕਰ ਰਹੀ ਹੈ, ਪਰ ਜਿਹੜਾ ਲੋਐਸਟ ਹੈ ਉਹ 4.95 ਤੇ ਬੈਠਾ। ਹੁਣ ਤੁਸੀਂ ਬੜੇ ਦੇਖਦੇ ਹੋਵੋਗੇ ਸ਼ਾਇਦ ਆਪਣੇ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਣਾ ਰੇਟ, ਕੋਈ ਹੋਰ ਕਹਿੰਦਾ ਕਿ ਆਪਣਾ 468 ਵੀ ਆ, ਚਾਰ ਉੱਥੇ ਵੀ ਆ, ਉਹ ਇੱਕੋ ਬੈਂਕ ਕਰਦੀ ਆ, ਉਹ bank of China. Bank of China ਕਰਦੀ ਆ, ਪਰ bank of China the criteria meet ਕਰਨਾ, ਜਿਵੇਂ ਹਰ ਇੱਕ ਕਲਾਇੰਟ ਦਾ ਕਲਾਇੰਟ ਮੀਟ ਨਹੀਂ ਕਰੂਗਾ ਉਹਨਾਂ ਦਾ ਕ੍ਰਾਈਟੇਰੀਆ। ਸੋ ਜੇ ਤੁਸੀਂ ਦੇਖਦੇ ਹੋ ਕਿਤੇ ਸੋਸ਼ਲ ਮੀਡੀਆ, ਵੱਡੀ ਬੈਂਕ ਕੋਈ ਵੀ ਆਫਰ ਨਹੀਂ ਕਰ ਰਹੀ ਇਹ ਰੇਟ ਜਿਹੜਾ ਜੇ 468 ਜਾਂ ਕਿਤੇ ਹੋਰ ਕੋਈ ਰੇਟ ਦੇਖਦੇ ਹੋ, ਇਹ ਰੇਟ ਹੈਗਾ ਸਿਰਫ ਬੈਂਕ ਆਫ ਚਾਈਨਾ ਦਾ। ਵੱਡੀ ਬੈਂਕ ਇਹਨੂੰ ਕੋਈ ਰੇਟ ਨਹੀਂ ਆਫਰ ਕਰ ਰਹੀ। ਜਿਹੜੇ ਮੈਂ ਪਹਿਲਾਂ ਕਹੇ ਨੇ, ਮੈਂਸ਼ਨ ਕੀਤੇ ਨੇ, ਇਹੀ ਰੇਟ ਜਿਹੜੀ ਆ ਹਰ ਵੱਡੀ ਬੈਂਕ ਜਿਹੜੀ ਨੇ ਚਾਰ ਪੰਜ ਆਪਣੀਆਂ, ਉਹੀ ਰੇਟ ਨੇ ਆਫਰ ਕਰ ਰਹੀਆਂ।
ਨਿਊਜ਼ੀਲੈਂਡ ਦੀ ਕੀਵੀ ਬੈਂਕ ਦਾ ਬੜਾ ਐਡ ਚੱਲਦੀ ਹੈ ਜੀ, ਬੜਾ ਘੱਟ ਵਿਆਜ ਦਰ ਦੇ ਰਹੀ ਆ। ਉਹ ਕਿਸੇ ਸਪੈਸ਼ਲ ਕਲਾਇੰਟ ਨੂੰ ਦੇ ਰਹੀ ਆ, ਉਹਦੇ ਚ ਕੀ ਆ?
ਜਿਹੜੀ ਸਭ ਤੋਂ ਘੱਟ ਰੇਟ ਮਿਲਦਾ, ਉਹ ਮਿਲਦਾ SBS bank ਤੋਂ। ਜੇ ਤੁਸੀਂ ਫਸਟ ਹੋਮ ਬਾਇਰ ਕ੍ਰਾਈਟੇਰੀਆ ਮੀਟ ਕਰਦੇ ਹੋ ਚੀਜ਼ਾਂ ਦਾ, ਉਹ ਤੁਹਾਨੂੰ 4.29 ਦੇ ਦਿੰਦੇ ਇੱਕ ਸਾਲ ਦਾ। ਸਭ ਤੋਂ ਘੱਟ ਉਹਨਾਂ ਦਾ ਰੇਟ ਹੈ 4.29, SBS bank ਆ, ਉਹ ਵੀ ਇੱਕ ਨਿਊਜ਼ੀਲੈਂਡ ਦੀ ਲੋਕਲ ਬੈਂਕ ਹੈ। ਠੀਕ ਹੈ। ਕੀਵੀ ਬੈਂਕ ਸਭ ਤੋਂ ਵਧੀਆ ਹੈਗੀ ਆ ਕਾਇੰਗਾਰਾ ਲਈ। ਫਿਰ ਆਪਾਂ ਗੱਲ ਕਾਇੰਗਾਰਾ ਤੇ ਆ ਗਈ। ਮੇਰਾ ਸਭ ਤੋਂ ਫੇਵਰਟ ਟੌਪਿਕ ਕਾਇੰਗਾਰਾ, ਤੇ ਮੇਰਾ ਅਗੇਨ ਮੈਂ ਬਾਰ-ਬਾਰ ਇਹੀ ਗੱਲ ਕਹਿ ਕੇ ਜਾਂਦਾ ਕਿ ਮੈਂ I think ਕਾਇੰਗਾਰਾ ਦਾ ਸਭ ਤੋਂ ਵੱਡਾ ਇਹ ਪ੍ਰਮੋਟਰ ਆ, ਜਿਹਦੇ ਵਿੱਚ ਮੇਰਾ ਜ਼ੀਰੋ ਬੈਨੀਫਿਟ ਹੈ, ਪਰ ਕਲਾਇੰਟ, ਐਜ਼ ਏ ਕਲਾਇੰਟ ਤੁਹਾਡਾ ਬਹੁਤ ਬੈਨੀਫਿਟ ਹੈ। ਮੈਂ ਕੁਇਕਲੀ ਤੁਹਾਨੂੰ ਫਿਰ ਦੱਸੂੰਗਾ ਕਾਇੰਗਾਰਾ ਕ੍ਰਾਈਟੇਰੀਆ। ਕਾਇੰਗਾਰਾ ਕ੍ਰਾਈਟੇਰੀਆ ਦੇ ਵਿੱਚ ਅੱਜ ਵੀ ਮੈਂ ਕਿੰਨੀ ਵਾਰ ਆਪਾਂ ਗੱਲ ਕਰ ਚੁੱਕੇ ਹਾਂ ਕਿ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ। ਅੱਜ ਮੈਂ ਹੈਮਿਲਟਨ ਜਾ ਕੇ ਆਇਆ, ਹੈਮਿਲਟਨ ਦੀ ਮਾਰਕੀਟ ਦੇ ਵਿੱਚ ਮੈਂ ਉੱਥੇ ਏਜੰਟਸ ਨੂੰ ਮਿਲਿਆ, ਮੈਂ ਗੋਰੇ ਏਜੰਟਸ ਨੂੰ ਵੀ ਮਿਲਿਆ, ਆਪਣੇ ਆਪਣੇ ਇੰਡੀਅਨ ਏਜੰਟਸ ਨੂੰ ਵੀ ਮਿਲਿਆ। ਉਹਨਾਂ ਨੂੰ ਵੀ ਨਹੀਂ ਪਤਾ ਸੀ ਇਹ ਚੀਜ਼ ਦਾ ਕਿ ਜਿਹੜੇ ਕਿ ਈਵਨ ਉਹ ਚੰਗੇ ਫੇਮਸ ਏਜੰਟ ਨੇ ਉੱਥੇ ਦੇ, ਉਹਨਾਂ ਨੂੰ ਵੀ ਇਹ ਚੀਜ਼ ਦਾ ਨਹੀਂ ਪਤਾ ਸੀ ਕਿ ਜਿਹੜਾ ਕਾਇਓਂਗਾਰਾ ਦਾ ਕ੍ਰਾਈਟੇਰੀਆ ਸਟਿਲ ਅਵੇਲੇਬਲ ਹੈਗਾ। ਸਟਿਲ ਅਵੇਲੇਬਲ ਡੈਫੀਨਿਟਲੀ ਹੈਗਾ, ਅੱਜ ਵੀ ਚੱਲਦਾ। ਕ੍ਰਾਈਟੇਰੀਆ ਕੀ ਆ? ਤੁਸੀਂ 5% ਤੇ ਘਰ ਲੈ ਸਕਦੇ ਹੋ। ਜਿਹੜਾ 5% ਆ, ਉਹ ਤੁਹਾਡਾ 5% ਜੈਨੂਅਨ ਸੇਵਿੰਗ ਵੀ ਜ਼ਰੂਰੀ ਨਹੀਂ ਹੈਗੀ। ਜੇ ਨਹੀਂ ਹੈਗਾ, ਤੁਸੀਂ ਗਿਫਟ ਲੈ ਸਕਦੇ ਹੋ, ਪਰ 5% ਡਿਪੋਜ਼ਿਟ ਮਿਨੀਮਮ ਰਿਕੁਆਇਰਮੈਂਟ ਆ। ਜੇ ਤੁਸੀਂ ਐਜ਼ ਏ ਕਪਲ ਘਰ ਲੈਣਾ ਤਾਂ ਤੁਹਾਡੀ ਇਨਕਮ ਜਿਹੜੀ ਉਹ 1.5 ਲੱਖ ਤੋਂ ਵੱਧ ਨਹੀਂ ਹੋ ਸਕਦੀ ਪਿਛਲੇ 12 ਮਹੀਨਿਆਂ ਦੀ। ਜੇ ਤੁਸੀਂ ਐਜ਼ ਏ ਸਿੰਗਲ ਪਰਸਨ ਘਰ ਲੈਣਾ ਤਾਂ ਤੁਹਾਡੀ ਇਨਕਮ ਜਿਹੜੀ ਹੈ 95,000 ਤੋਂ ਵੱਧ ਨਹੀਂ ਹੋ ਸਕਦੀ ਐਜ਼ ਏ ਸਿੰਗਲ ਪਰਸਨ। ਸੋ ਇਹ ਕੀਵੀ ਬੈਂਕ ਉਹਦੇ ਵਿੱਚ ਕੀ ਕਰਦੀ ਹੈ? ਕੀਵੀ ਬੈਂਕ ਜਿਹੜੇ ਤੁਹਾਨੂੰ ਜਿਹੜੇ ਰੇਟ ਹੈ, ਰੇਟ ਤੁਹਾਨੂੰ ਬਹੁਤ ਵਧੀਆ ਮਿਲਦੇ ਨੇ 5% ਤੇ। ਹੁਣ ਗੱਲ ਕੀਤੀ ਸਰ ਉਹਨਾਂ ਨੇ ਕਿ ਕੀਵੀ ਬੈਂਕ ਬਹੁਤ ਵਧੀਆ ਰੇਟ ਦਿੰਦੀ ਹੈ, 5% ਤੇ ਬੜੇ ਵਧੀਆ ਰੇਟ ਦਿੰਦੀ ਹੈ ਉਹ ਤੁਹਾਨੂੰ। 480 ਜਿਹੜਾ 9 ਹੈ, 489 ਆ, ਉਹ ਰੇਟ ਮਿਲਣਾ ਇੱਕ ਸਾਲ ਦਾ। ਤੇ ਜਿਹੜੇ ਤੁਹਾਨੂੰ ਆਪਣੇ ਕੈਸ਼ਬੈਕ ਵੀ ਮਿਲਣਾ, ਉਹ ਵੀ 0.90, ਮਤਲਬ ਲੱਖ ਮਗਰ $900 ਕੈਸ਼ਬੈਕ ਵੀ ਮਿਲਣਾ। ਤੇ ਪਲੱਸ ਜਿਹੜੇ ਤੁਹਾਨੂੰ ਆਪਣੀ ਕੋਈ ਲੋ ਇਕੁਇਟੀ ਮਾਰਜਨ ਨਹੀਂ ਲਾਉਂਦੇ ਉਹ, ਤੁਹਾਨੂੰ ਕੈਸ਼ਬੈਕ ਵੀ ਵਧੀਆ ਮਿਲਦਾ। ਤੇ ਤੁਹਾਨੂੰ ਜਿਹੜੀ ਲੋਨ ਅਮਾਉਂਟ ਵੀ ਆ, ਲੋਨ ਅਮਾਉਂਟ ਵੀ ਤੁਹਾਨੂੰ ਜਿਹੜੀ ਆ ਸਟੈਂਡਰਡ 10% ਦੇ ਕ੍ਰਾਈਟੇਰੀਆ ਨਾਲੋਂ ਇਹ 'ਚ ਜ਼ਿਆਦਾ ਮਿਲੂਗੀ। Because again ਇਹ ਇੱਕ ਮੈਂ ਪੰਜਾਬੀ ਚ ਮੈਂ ਦੱਸਾਂ ਕਿ ਸਰਕਾਰੀ ਇੱਕ ਕ੍ਰਾਈਟੇਰੀਆ ਜਿਹਨੂੰ ਤੁਸੀਂ ਮੀਟ ਕਰਨਾ, ਪਰ ਇਹਦੇ ਵਿੱਚ ਕਾਇੰਗਾਰਾ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦਾ ਤੁਹਾਡੇ ਨਾਲ ਕੋਈ ਘਰ 'ਚ ਤੁਹਾਡੇ ਟਾਈਟਲ ਤੇ ਕੋਈ ਨਾਂ ਨਹੀਂ ਪੈਂਦਾ। ਘਰ ਤੁਸੀਂ ਓਨ ਕਰਨਾ ਹੈ, ਲੋਨ ਤੁਹਾਨੂੰ ਬੈਂਕ ਨੇ ਦੇਣਾ, ਚਾਹੇ ਉਹ ਕੀਵੀ ਬੈਂਕ ਹੋਗੀ, ਚਾਹੇ ਵੈਸਟਪੈਕ ਹੋਗੀ, ਚਾਹੇ ਉਹ SBS bank ਹੋਗੀ ਜਾਂ ਕੋਈ ਇੱਕ ਛੋਟੀ ਬੈਂਕ ਹੋਰ ਉਹ ਕਰਦੀ ਆ। ਉਹਨਾਂ ਬੈਂਕ ਨੇ ਲੋਨ ਕਰਨਾ ਹੈ। ਮਾਲਕ ਤੁਸੀਂ ਹੋ। ਸਿਰਫ ਇੱਕ ਸਰਕਾਰੀ ਜਿਹੜਾ ਕ੍ਰਾਈਟੇਰੀਆ ਸੈੱਟ ਕੀਤਾ, ਉਹ ਕ੍ਰਾਈਟੇਰੀਆ ਦੀਆਂ ਕੰਡੀਸ਼ਨਾਂ ਮੀਟ ਕਰਨੀਆਂ ਨੇ ਬਸ।
ਲੋਕਾਂ ਨੂੰ ਅੱਜ ਵੀ ਇਹ ਭੁਲੇਖਾ। ਮੈਂ ਹੈਮਿਲਟਨ ਤੋਂ ਦੱਸਿਆ ਜਾ ਕੇ, ਮੈਂ ਸੋਚਿਆ ਕਿ ਸ਼ਾਇਦ ਚਲੋ ਆਕਲੈਂਡ ਦੀ ਮਾਰਕੀਟ 'ਚ ਇਹੀ ਚੀਜ਼ ਨਹੀਂ ਪਤਾ ਹੋਊਗੀ, ਪਰ ਹੈਮਿਲਟਨ ਵੀ ਸੇਮ ਚੀਜ਼ ਹੈ। ਪੰਜਾਬੀ ਜਿਹੜਾ ਸੀ ਏਜੰਟ, ਉਹਨੂੰ ਵੀ ਨਹੀਂ ਪਤਾ ਸੀ। ਜਿਹੜਾ ਗੋਰਾ ਏਜੰਟ ਜਿਹੜਾ ਉੱਥੇ ਕੀ ਦੱਸਿਆ ਗਿਆ ਮੈਨੂੰ ਕਿ ਉੱਥੇ ਦਾ ਕਿ like one of the good agent ਹੈ, ਜਿਹੜਾ ਬਹੁਤ ਜਿਵੇਂ ਘਰ ਵੇਚਦੇ ਆ, ਉਹਨੂੰ ਵੀ ਇਹ ਚੀਜ਼ਾਂ ਨਹੀਂ ਪਤਾ ਸੀ। ਉਹਨੇ ਮੈਨੂੰ ਦੁਬਾਰਾ ਪੁੱਛਿਆ, ਕਹਿੰਦਾ, "Are you sure ਕਿ ਇਹ ਕ੍ਰਾਈਟੇਰੀਆ ਮੌਜੂਦ ਹੈ ਤੇ ਇੱਕ ਬੰਦ ਹੋ ਗਿਆ ਸੀ ਤੇ ਚੇਂਜਸ ਹੋ ਗਈਆਂ ਸੀ?" ਚੇਂਜਸ ਹੋਈਆਂ ਹੀ ਨਹੀਂ ਇਹ ਕ੍ਰਾਈਟੇਰੀਆ ਦੇ ਵਿੱਚ। ਚੇਂਜਸ ਹੋਈਆਂ ਸੀ ਪਾਰਟਨਰਸ਼ਿਪ ਦੇ ਵਿੱਚ, ਜਿਹਦੇ ਵਿੱਚ ਹਰਮਨ ਨੇ ਜੇ ਘਰ ਲੈਣਾ ਤਾਂ ਹਾਊਸਿੰਗ ਉਹਦੇ ਵਿੱਚ ਪਾਰਟਨਰਸ਼ਿਪ ਹੁੰਦੀ ਸੀ, ਟਾਈਟਲ ਤੇ ਨਾਂ ਚੜਦਾ ਸੀ, ਉਹ ਅਲੱਗ ਕ੍ਰਾਈਟੇਰੀਆ ਸੀ। ਇਹ ਇੱਕ ਅਲੱਗ ਹੈ, ਇਹਨੂੰ ਕਹਿੰਦੇ ਆ first home loan criteria, first home loan criteria, ਜਿਹੜਾ ਕਿ 5% ਵਾਲਾ, ਇਹ ਕਦੇ ਬੰਦ ਹੋਇਆ ਹੀ ਨਹੀਂ ਅੱਜ ਤੱਕ। ਪਰ ਇੱਕ ਚੀਜ਼ ਚੇਂਜ ਹੋਈ ਆ ਉਹਦੀ ਰੀਸੈਂਟਲੀ 1 ਜੁਲਾਈ ਤੋਂ। ਪਹਿਲਾਂ ਤੁਹਾਨੂੰ ਕਾਇੰਗੋਰਾ ਦੀ ਇੱਕ ਫੀਸ ਲੱਗਦੀ ਹੁੰਦੀ ਸੀ ਅੱਧਾ ਪਰਸੈਂਟ, 0.5, 0.50, ਅੱਧਾ ਪਰਸੈਂਟ ਫੀ। ਉਹ ਵੱਧ ਕੇ ਹੁਣ 1 ਜੁਲਾਈ ਤੋਂ ਜਿਹੜੀ ਆ 1.20% ਹੋ ਗਈ। ਉਹ ਇੱਕ ਵਾਰੀ ਫੀਸ ਚਾਰਜ ਹੁੰਦੀ ਆ ਤੁਹਾਨੂੰ, ਉਹ ਕਾਇੰਗੋਰਾ ਚਾਰਜ ਕਰਦਾ। ਉਹ 'ਚ ਕੋਈ ਸਾਡਾ ਲੈਣਾ ਦੇਣਾ ਨਹੀਂ, ਉਹਦੇ ਵਿੱਚ ਕੋਈ ਬੈਂਕ ਦਾ ਲੈਣਾ ਦੇਣਾ ਨਹੀਂ, ਉਹ ਇੱਕ ਕਾਇੰਗੋਰਾ ਚਾਰਜ ਕਰਦਾ। ਇੱਕ ਵਾਰੀ ਤੁਹਾਨੂੰ ਫੀਸ ਚਾਰਜ ਕਰਨੀ ਹੈ ਉਹਨਾਂ ਨੇ 1.2%, ਜਿਹੜੀ ਕਿ ਤੁਹਾਡੇ ਲੋਨ ਦੇ ਵਿੱਚ ਐਡ ਹੋ ਜਾਂਦੀ ਹੈ, ਉਹ ਤੁਹਾਨੂੰ ਆਪਣੇ ਕੋਲੋਂ ਦੇਣ ਦੀ ਲੋੜ ਨਹੀਂ ਹੁੰਦੀ।
ਪੀਟਰਪਾਲ ਜੀ, ਜੇ ਇਹ ਗੱਲ ਹੁਣ ਆਪਾਂ ਸ਼ੁਰੂ ਕਰੀਏ OCR ਤੋਂ ਹੀ।
ਹਾਂਜੀ।
ਪਿੱਛੇ ਪ੍ਰੋਗਰਾਮ ਤੁਹਾਡੇ ਨਵੇਂ ਦਫ਼ਤਰ ਦੇ ਵਿੱਚ ਬੈਠ ਕੇ ਉਸ ਦਿਨ ਆਪਾਂ ਕੀਤਾ ਸੀ, ਉਸ ਦਿਨ ਥੋੜੀ ਜਿਹੀ ਗੱਲ ਕੀਤੀ ਵੀ ਸੀ ਵੀ OCR ਡਿੱਗੂਗੀ ਕਿ ਨਹੀਂ ਡਿੱਗੂਗੀ। ਤੁਸੀਂ ਕਿਹਾ ਸੀ ਕਿ ਆਪਾਂ ਜਿੰਨੀ ਕੁ ਵਾਰੀ ਕਹਿੰਦੇ ਆ ਤਕਰੀਬਨ ਉਦਾਂ ਹੀ ਹੋ ਜਾਂਦਾ, ਤੇ ਬਿਲਕੁਲ ਗੱਲ ਉਹੀ ਕਿ ਹੋਇਆ ਉਸ ਤਰ੍ਹਾਂ ਹੀ, ਤੇ OCR ਸਥਿਰ, ਨਹੀਂ ਡਿੱਗੀ, ਉੱਥੇ ਹੀ ਖੜੀ ਆ। ਕੀ ਕਹਿੰਦੇ ਹੋ, ਕੀ ਕਹੋਗੇ?
ਬਿਲਕੁਲ ਹਰਮਨ, ਲੱਗਦਾ ਵੀ ਨਹੀਂ ਸੀ, ਚਾਂਸ ਵੀ ਇਹਦੇ ਨਹੀਂ ਸੀਗੀ OCR ਦੇ ਘਟਣ ਦੇ ਐਤਕੀ, ਤਾਂ ਉਹਦੇ ਕਾਰਨ ਕਈ ਹੋ ਸਕਦੇ ਨੇ ਤੇ ਬਟ I think ਉਹਦੇ ਵਿੱਚੋਂ ਸ਼ਾਇਦ ਇੱਕ ਕਾਰਨ ਇਹ ਹੋ ਸਕਦਾ ਕਿ ਜਿਹੜੀ US ਦੀ ਮਾਰਕੀਟ ਦੇ ਵਿੱਚ ਟੈਰਿਫ ਨੇ, US ਦੇ ਟੈਰਿਫ ਵੱਲੋਂ ਉਹ ਹਜੇ ਉਹਨਾਂ ਦੇ ਕਨਫਰਮਡ ਨਹੀਂ ਹੈਗੇ ਉਹਨਾਂ ਨੇ ਕੀ ਕਰਨਾ। ਸੋ ਉਹਨਾਂ ਦਾ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਜਿਹੜਾ ਆਪਣੇ OCR ਹਜੇ ਉਹਨਾਂ ਨੇ ਡ੍ਰੌਪ ਨਹੀਂ ਕੀਤੀ। ਪਰ ਅਗਲੀ ਵਾਰ ਜਿਹੜੀ ਆ ਆਪਣੇ ਅਗਲੇ ਮਹੀਨੇ ਅਗਸਤ ਦੇ ਵਿੱਚ OCR ਡਿਊ ਆ ਜਿਹੜੀ, ਉਹਦੇ ਜਿਹੜੇ ਡਿੱਗਣ ਦੇ ਹੈਗੇ ਨੇ, ਸਲਾਈਟ ਚਾਂਸਸ ਹੈਗੇ ਨੇ, ਉਹਦਾ ਥੋੜਾ ਜਿਹੇ ਬਣਦਾ ਹਜੇ ਚਾਂਸ ਕਿ ਉਹ ਸ਼ਾਇਦ ਇੱਕ ਵਾਰ ਡ੍ਰੌਪ ਹੋ ਸਕਦੀ ਆ। ਬਟ ਮੈਂ ਇਹ ਪਹਿਲਾਂ ਵੀ ਗੱਲ ਪਿਛਲੇ ਕਾਫੀ ਹਫ਼ਤਿਆਂ ਤੋਂ ਕਹਿੰਦਾ ਆ ਰਿਹਾ ਕਿ ਜਿਹੜੇ ਹੁਣ ਰੇਟ ਨੇ, ਰੇਟ ਇੱਥੋਂ ਜ਼ਿਆਦਾ ਘਟਣ ਦੇ ਚਾਂਸਸ ਨਹੀਂ ਹੈਗੇ ਕਿ ਇੱਥੋਂ ਹੁਣ ਜਾ ਕੇ ਸਾਲ ਦੇ ਐਂਡ ਤੱਕ ਜਾਂ ਅਗਲੇ 6-8 ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਡ੍ਰੌਪ ਹੋਣਗੇ, ਉਹ ਇੰਨੇ ਚਾਂਸਸ ਨਹੀਂ ਹੈਗੇ। ਹੋਣ ਨੂੰ ਹੋ ਕੁਝ ਵੀ ਸਕਦਾ, ਪਰ ਚਾਂਸਸ ਉਹਦੇ ਬਹੁਤ ਘੱਟ ਨੇ। ਖਾਸ ਕਰਕੇ ਜਿਹੜੇ ਲੰਮੇ ਸਮੇਂ ਦੇ ਰੇਟ ਨੇ, ਜਿਹੜੇ ਜਿਵੇਂ 3, 4 ਜਾਂ 5 ਸਾਲ ਦੇ, ਉਹ ਰੇਟ ਜਿਹੜੇ ਬਹੁਤ ਜ਼ਿਆਦਾ ਘਟਦੇ ਸਾਨੂੰ ਨਜ਼ਰ ਸ਼ਾਇਦ ਨਾ ਆਉਣ, ਪਰ 1 ਸਾਲ, 6 ਮਹੀਨੇ, 1.5 ਸਾਲ ਇਹ ਸ਼ਾਇਦ ਜਿਹੜੇ ਨੇ ਮਾੜੇ ਮੋਟੇ ਹੋਰ ਘਟ ਸਕਦੇ ਨੇ ਆਉਣ ਵਾਲੇ 6-8 ਮਹੀਨਿਆਂ ਵਿੱਚ।
ਜੀ, ਸੋ ਬਿਲਕੁਲ। ਸੋ ਜੇ ਆਪਾਂ ਗੱਲ ਕਰੀਏ ਜਿਵੇਂ ਆਪਾਂ ਦੇਖਿਆ ਕਿ ਪਿਛਲੇ ਹੁਣ ਤਾਂ ਤਕਰੀਬਨ ਆਪਾਂ ਸਾਲ ਹੀ ਕਹਿ ਦਈਏ ਤੇ ਲਗਾਤਾਰ OCR ਆ ਜਿਹੜੀ ਥੱਲੇ ਆ ਰਹੀ ਹੈ ਤੇ ਨਾਲ ਦੀ ਨਾਲ ਵਿਆਜ ਦਰਾਂ ਜਿਹੜੀਆਂ ਥੱਲੇ ਨੂੰ ਆ ਰਹੀਆਂ। ਤੇ ਜੇ ਹੁਣ ਇੱਕ ਵਾਰੀ ਮੋਟੀ ਮੋਟੀ ਜਿਹੀ ਨਿਗਾਹ ਵਿਆਜ ਦਰਾਂ ਤੇ ਵੀ ਮਾਰ ਲਈਏ ਤੇ ਕਿੱਥੇ ਕੁ ਖੜੀ ਹੈ ਵਿਆਜ ਦਰ?
ਵਿਆਜ ਦਰ ਜਿਹੜੇ ਰੀਸੈਂਟਲੀ ਕੋਈ ਚੇਂਜਸ ਨਹੀਂ ਆਈਆਂ ਹਜੇ ਵੀ। ਜਿਹੜਾ 1 ਸਾਲ ਦਾ ਰੇਟ ਆ, ਉਹ ਹਜੇ ਵੀ ਉੱਥੇ ਹੀ ਆ, 4.85 ਹੈ ਤੇ, ਸੌਰੀ, 4.99 1 ਸਾਲ ਦਾ ਤੇ 18 ਮਹੀਨੇ ਦਾ 4.85 ਤੇ ਜਿਹੜਾ 2 ਸਾਲ ਦਾ 4.92। 3 ਸਾਲ ਦਾ ਰੇਟ ਜਿਹੜਾ ਕੁਝ ਬੈਂਕਾਂ ਵਧੀਆ ਦੇ ਰਹੀਆਂ ਨੇ, ਜਿਹੜਾ ਤੁਹਾਨੂੰ ਲੋਐਸਟ ਮਿਲਣਾ ਉਹ ਹੈਗਾ 4.95। ਸੋ ਜਿਹੜਾ ਕਿ ਮੈਨੂੰ ਲੱਗਦਾ ਕਿ ਬੜਾ ਵਧੀਆ ਰੇਟ ਹੈ, ਪਰ ਆਬਵੀਅਸਲੀ ਤੁਹਾਨੂੰ 20% ਇਕੁਇਟੀ ਚਾਹੀਦੀ ਆ ਹਾਈ ਜਿਹੜੇ ਰੇਟ ਲੈਣ ਲਈ। ਜੇ ਤੁਸੀਂ 10% ਡਿਪੋਜ਼ਿਟ ਹੈ ਜਾਂ 20 ਤੋਂ ਘੱਟ ਹੈ, ਉਹ ਤੁਹਾਨੂੰ ਇਹ ਰੇਟ ਨਹੀਂ ਮਿਲਣਗੇ, ਫਿਰ ਤੁਹਾਨੂੰ ਲੋ ਇਕੁਇਟੀ ਮਾਰਜਨ ਲੱਗਣਗੇ ਉੱਤੇ। ਬਟ 4.95 3 ਸਾਲ ਦਾ ਰੇਟ I think ਬੜਾ ਵਧੀਆ ਰੇਟ ਹੈ। ਤਾਂ I don't know ਕਿ ਇਹ ਅਗਲੇ 6 ਮਹੀਨਿਆਂ ਚ, 8 ਮਹੀਨਿਆਂ ਚ ਹੋਰ ਘਟੂਗਾ ਕਿ ਨਹੀਂ ਘਟੂਗਾ। ਹਰ ਬੈਂਕ ਨਹੀਂ ਕਰ ਰਹੀ, ਕੁਝ ਬੈਂਕਾਂ ਇਹਨੂੰ 5.5 ਵੀ ਕਰ ਰਹੀਆਂ ਨੇ, ਕੋਈ 5.9 ਵੀ ਕਰ ਰਹੀ ਹੈ, ਪਰ ਜਿਹੜਾ ਲੋਐਸਟ ਹੈ ਉਹ 4.95 ਤੇ ਬੈਠਾ। ਹੁਣ ਤੁਸੀਂ ਬੜੇ ਦੇਖਦੇ ਹੋਵੋਗੇ ਸ਼ਾਇਦ ਆਪਣੇ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਣਾ ਰੇਟ, ਕੋਈ ਹੋਰ ਕਹਿੰਦਾ ਕਿ ਆਪਣਾ 4.68 ਵੀ ਆ, 4 ਉੱਥੇ ਵੀ ਆ। ਉਹ ਇੱਕੋ ਬੈਂਕ ਕਰਦੀ ਆ, ਉਹ bank of China. Bank of China ਕਰਦੀ ਆ, ਪਰ bank of China the criteria meat ਕਰਨਾ, ਜਿਵੇਂ ਹਰ ਇੱਕ ਕਲਾਇੰਟ ਦਾ ਕਲਾਇੰਟ ਮੀਟ ਨਹੀਂ ਕਰੂਗਾ ਉਹਨਾਂ ਦਾ ਕ੍ਰਾਈਟੇਰੀਆ। ਸੋ ਜੇ ਤੁਸੀਂ ਦੇਖਦੇ ਹੋ ਕਿਤੇ ਸੋਸ਼ਲ ਮੀਡੀਆ, ਵੱਡੀ ਬੈਂਕ ਕੋਈ ਵੀ ਆਫਰ ਨਹੀਂ ਕਰ ਰਹੀ ਇਹ ਰੇਟ ਜਿਹੜਾ ਜੇ 4.68 ਜਾਂ ਕਿਤੇ ਹੋਰ ਕੋਈ ਰੇਟ ਦੇਖਦੇ ਹੋ, ਇਹ ਰੇਟ ਹੈਗਾ ਸਿਰਫ ਬੈਂਕ ਆਫ ਚਾਈਨਾ ਦਾ। ਵੱਡੀ ਬੈਂਕ ਇਹਨੂੰ ਕੋਈ ਰੇਟ ਨਹੀਂ ਆਫਰ ਕਰ ਰਹੀ। ਜਿਹੜੇ ਮੈਂ ਪਹਿਲਾਂ ਕਹੇ ਨੇ, ਮੈਂਸ਼ਨ ਕੀਤੇ ਨੇ, ਇਹੀ ਰੇਟ ਜਿਹੜੀ ਆ ਹਰ ਵੱਡੀ ਬੈਂਕ ਜਿਹੜੀ ਨੇ ਚਾਰ ਪੰਜ ਆਪਣੀਆਂ, ਉਹੀ ਰੇਟ ਨੇ ਆਫਰ ਕਰ ਰਹੀਆਂ।
ਨਿਊਜ਼ੀਲੈਂਡ ਦੀ ਕੀਵੀ ਬੈਂਕ ਦਾ ਬੜਾ ਐਡ ਚੱਲਦੀ ਹੈ ਜੀ, ਬੜਾ ਘੱਟ ਵਿਆਜ ਦਰ ਦੇ ਰਹੀ ਆ। ਉਹ ਕਿਸੇ ਸਪੈਸ਼ਲ ਕਲਾਇੰਟ ਨੂੰ ਦੇ ਰਹੀ ਆ, ਉਹਦੇ ਚ ਕੀ ਆ?
ਜਿਹੜੀ ਸਭ ਤੋਂ ਘੱਟ ਰੇਟ ਮਿਲਦਾ, ਉਹ ਮਿਲਦਾ SBS bank ਤੋਂ। ਜੇ ਤੁਸੀਂ ਫਸਟ ਹੋਮ ਬਾਇਰ ਕ੍ਰਾਈਟੇਰੀਆ ਮੀਟ ਕਰਦੇ ਹੋ ਚੀਜ਼ਾਂ ਦਾ, ਉਹ ਤੁਹਾਨੂੰ 4.29 ਦੇ ਦਿੰਦੇ ਇੱਕ ਸਾਲ ਦਾ। ਸਭ ਤੋਂ ਘੱਟ ਉਹਨਾਂ ਦਾ ਰੇਟ ਹੈ 4.29, SBS bank, ਉਹ ਵੀ ਇੱਕ ਨਿਊਜ਼ੀਲੈਂਡ ਦੀ ਲੋਕਲ ਬੈਂਕ ਹੈ। ਠੀਕ ਹੈ। ਕੀਵੀ ਬੈਂਕ ਸਭ ਤੋਂ ਵਧੀਆ ਹੈਗੀ ਆ ਕਾਇੰਗਾਰਾ ਲਈ। ਫਿਰ ਆਪਾਂ ਗੱਲ ਕਾਇੰਗਾਰਾ ਤੇ ਆ ਗਈ। ਮੇਰਾ ਸਭ ਤੋਂ ਫੇਵਰਟ ਟੌਪਿਕ ਕਾਇੰਗਾਰਾ, ਤੇ ਮੇਰਾ ਅਗੇਨ ਮੈਂ ਬਾਰ-ਬਾਰ ਇਹੀ ਗੱਲ ਕਹਿ ਕੇ ਜਾਂਦਾ ਕਿ ਮੈਂ I think ਕਾਇੰਗਾਰਾ ਦਾ ਸਭ ਤੋਂ ਵੱਡਾ ਇਹ ਪ੍ਰਮੋਟਰ ਆ, ਜਿਹਦੇ ਵਿੱਚ ਮੇਰਾ ਜ਼ੀਰੋ ਬੈਨੀਫਿਟ ਹੈ, ਪਰ ਕਲਾਇੰਟ, ਐਜ਼ ਏ ਕਲਾਇੰਟ ਤੁਹਾਡਾ ਬਹੁਤ ਬੈਨੀਫਿਟ ਹੈ। ਮੈਂ ਕੁਇਕਲੀ ਤੁਹਾਨੂੰ ਫਿਰ ਦੱਸੂੰਗਾ ਕਾਇੰਗਾਰਾ ਕ੍ਰਾਈਟੇਰੀਆ। ਕਾਇੰਗਾਰਾ ਕ੍ਰਾਈਟੇਰੀਆ ਦੇ ਵਿੱਚ ਅੱਜ ਵੀ ਮੈਂ ਕਿੰਨੀ ਵਾਰ ਆਪਾਂ ਗੱਲ ਕਰ ਚੁੱਕੇ ਹਾਂ ਕਿ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ। ਅੱਜ ਮੈਂ ਹੈਮਿਲਟਨ ਜਾ ਕੇ ਆਇਆ, ਹੈਮਿਲਟਨ ਦੀ ਮਾਰਕੀਟ ਦੇ ਵਿੱਚ ਮੈਂ ਉੱਥੇ ਏਜੰਟਸ ਨੂੰ ਮਿਲਿਆ, ਮੈਂ ਗੋਰੇ ਏਜੰਟਸ ਨੂੰ ਵੀ ਮਿਲਿਆ, ਆਪਣੇ ਆਪਣੇ ਇੰਡੀਅਨ ਏਜੰਟਸ ਨੂੰ ਵੀ ਮਿਲਿਆ। ਉਹਨਾਂ ਨੂੰ ਵੀ ਨਹੀਂ ਪਤਾ ਸੀ ਇਹ ਚੀਜ਼ ਦਾ ਕਿ ਜਿਹੜੇ ਕਿ ਈਵਨ ਉਹ ਚੰਗੇ ਫੇਮਸ ਏਜੰਟ ਨੇ ਉੱਥੇ ਦੇ, ਉਹਨਾਂ ਨੂੰ ਵੀ ਇਹ ਚੀਜ਼ ਦਾ ਨਹੀਂ ਪਤਾ ਸੀ ਕਿ ਜਿਹੜਾ ਕਾਇਓਂਗਾਰਾ ਦਾ ਕ੍ਰਾਈਟੇਰੀਆ ਸਟਿਲ ਅਵੇਲੇਬਲ ਹੈਗਾ।
ਸਟਿਲ ਅਵੇਲੇਬਲ ਡੈਫੀਨਿਟਲੀ ਹੈਗਾ, ਅੱਜ ਵੀ ਚੱਲਦਾ। ਕ੍ਰਾਈਟੇਰੀਆ ਕੀ ਆ? ਤੁਸੀਂ 5% ਤੇ ਘਰ ਲੈ ਸਕਦੇ ਹੋ। ਜਿਹੜਾ 5% ਆ, ਉਹ ਤੁਹਾਡਾ 5% ਜੈਨੂਅਨ ਸੇਵਿੰਗ ਵੀ ਜ਼ਰੂਰੀ ਨਹੀਂ ਹੈਗੀ। ਜੇ ਨਹੀਂ ਹੈਗਾ, ਤੁਸੀਂ ਗਿਫਟ ਲੈ ਸਕਦੇ ਹੋ, ਪਰ 5% ਡਿਪੋਜ਼ਿਟ ਮਿਨੀਮਮ ਰਿਕੁਆਇਰਮੈਂਟ ਆ। ਜੇ ਤੁਸੀਂ ਐਜ਼ ਅ ਕਪਲ ਘਰ ਲੈਣਾ ਤਾਂ ਤੁਹਾਡੀ ਇਨਕਮ ਜਿਹੜੀ ਉਹ 1.5 ਲੱਖ ਤੋਂ ਵੱਧ ਨਹੀਂ ਹੋ ਸਕਦੀ ਪਿਛਲੇ 12 ਮਹੀਨਿਆਂ ਦੀ। ਜੇ ਤੁਸੀਂ ਐਜ਼ ਅ ਸਿੰਗਲ ਪਰਸਨ ਘਰ ਲੈਣਾ ਤਾਂ ਤੁਹਾਡੀ ਇਨਕਮ ਜਿਹੜੀ ਆ 95,000 ਤੋਂ ਵੱਧ ਨਹੀਂ ਹੋ ਸਕਦੀ ਐਜ਼ ਅ ਸਿੰਗਲ ਪਰਸਨ। ਸੋ ਇਹ ਕੀਵੀ ਬੈਂਕ ਉਹਦੇ ਵਿੱਚ ਕੀ ਕਰਦੀ ਹੈ? ਕੀਵੀ ਬੈਂਕ ਜਿਹੜੇ ਤੁਹਾਨੂੰ ਜਿਹੜੇ ਰੇਟ ਹੈ, ਰੇਟ ਤੁਹਾਨੂੰ ਬਹੁਤ ਵਧੀਆ ਮਿਲਦੇ ਨੇ 5% ਤੇ। ਹੁਣ ਗੱਲ ਕੀਤੀ ਸਰ ਉਹਨਾਂ ਨੇ ਕਿ ਕੀਵੀ ਬੈਂਕ ਬਹੁਤ ਵਧੀਆ ਰੇਟ ਦਿੰਦੀ ਹੈ, 5% ਤੇ ਬੜੇ ਵਧੀਆ ਰੇਟ ਦਿੰਦੀ ਹੈ ਉਹ ਤੁਹਾਨੂੰ। 480 ਜਿਹੜਾ 9 ਹੈ, 489 ਆ, ਉਹ ਰੇਟ ਮਿਲਣਾ ਇੱਕ ਸਾਲ ਦਾ। ਤੇ ਜਿਹੜੇ ਤੁਹਾਨੂੰ ਆਪਣੇ ਕੈਸ਼ਬੈਕ ਵੀ ਮਿਲਣਾ, ਉਹ ਵੀ 0.90, ਮਤਲਬ ਲੱਖ ਮਗਰ $900 ਕੈਸ਼ਬੈਕ ਵੀ ਮਿਲਣਾ। ਤੇ ਪਲੱਸ ਜਿਹੜੇ ਤੁਹਾਨੂੰ ਆਪਣੀ ਕੋਈ ਲੋ ਇਕੁਇਟੀ ਮਾਰਜਨ ਨਹੀਂ ਲਾਉਂਦੇ ਉਹ, ਤੁਹਾਨੂੰ ਕੈਸ਼ਬੈਕ ਵੀ ਵਧੀਆ ਮਿਲਦਾ। ਤੇ ਤੁਹਾਨੂੰ ਜਿਹੜੀ ਲੋਨ ਅਮਾਉਂਟ ਵੀ ਆ, ਲੋਨ ਅਮਾਉਂਟ ਵੀ ਤੁਹਾਨੂੰ ਜਿਹੜੀ ਆ ਸਟੈਂਡਰਡ 10% ਦੇ ਕ੍ਰਾਈਟੇਰੀਆ ਨਾਲੋਂ ਇਹ 'ਚ ਜ਼ਿਆਦਾ ਮਿਲੂਗੀ। Because again ਇਹ ਇੱਕ ਮੈਂ ਪੰਜਾਬੀ 'ਚ ਮੈਂ ਦੱਸਾਂ ਕਿ ਸਰਕਾਰੀ ਇੱਕ ਕ੍ਰਾਈਟੇਰੀਆ ਜਿਹਨੂੰ ਤੁਸੀਂ ਮੀਟ ਕਰਨਾ, ਪਰ ਇਹਦੇ ਵਿੱਚ ਕਾਇੰਗਾਰਾ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦਾ ਤੁਹਾਡੇ ਨਾਲ ਕੋਈ ਘਰ 'ਚ ਤੁਹਾਡੇ ਟਾਈਟਲ ਤੇ ਕੋਈ ਨਾਂ ਨਹੀਂ ਪੈਂਦਾ। ਘਰ ਤੁਸੀਂ ਓਨ ਕਰਨਾ ਹੈ, ਲੋਨ ਤੁਹਾਨੂੰ ਬੈਂਕ ਨੇ ਦੇਣਾ, ਚਾਹੇ ਉਹ ਕੀਵੀ ਬੈਂਕ ਹੋਗੀ, ਚਾਹੇ ਵੈਸਟਪੈਕ ਹੋਗੀ, ਚਾਹੇ ਉਹ SBS bank ਹੋਗੀ ਜਾਂ ਕੋਈ ਇੱਕ ਛੋਟੀ ਬੈਂਕ ਹੋਰ ਉਹ ਕਰਦੀ ਆ, ਉਹਨਾਂ ਬੈਂਕ ਨੇ ਲੋਨ ਕਰਨਾ ਹੈ। ਮਾਲਕ ਤੁਸੀਂ ਹੋ। ਸਿਰਫ ਇੱਕ ਸਰਕਾਰੀ ਜਿਹੜਾ ਕ੍ਰਾਈਟੇਰੀਆ ਸੈੱਟ ਕੀਤਾ, ਉਹ ਕ੍ਰਾਈਟੇਰੀਆ ਦੀਆਂ ਕੰਡੀਸ਼ਨਾਂ ਮੀਟ ਕਰਨੀਆਂ ਨੇ ਬਸ। ਲੋਕਾਂ ਨੂੰ ਅੱਜ ਵੀ ਇਹ ਭੁਲੇਖਾ, ਮੈਂ ਹੈਮਿਲਟਨ ਤੋਂ ਦੱਸਿਆ ਜਾ ਕੇ, ਮੈਂ ਸੋਚਿਆ ਕਿ ਸ਼ਾਇਦ ਚਲੋ ਆਕਲੈਂਡ ਦੀ ਮਾਰਕੀਟ 'ਚ ਇਹੀ ਚੀਜ਼ ਨਹੀਂ ਪਤਾ ਹੋਊਗੀ, ਪਰ ਹੈਮਿਲਟਨ ਵੀ ਸੇਮ ਚੀਜ਼ ਹੈ। ਪੰਜਾਬੀ ਜਿਹੜਾ ਸੀ ਏਜੰਟ, ਉਹਨੂੰ ਵੀ ਨਹੀਂ ਪਤਾ ਸੀ। ਜਿਹੜਾ ਗੋਰਾ ਏਜੰਟ ਜਿਹੜਾ ਉੱਥੇ ਕੀ ਦੱਸਿਆ ਗਿਆ ਮੈਨੂੰ ਕਿ ਉੱਥੇ ਦਾ ਕਿ like one of the good agent ਹੈ, ਜਿਹੜਾ ਬਹੁਤ ਜਿਵੇਂ ਘਰ ਵੇਚਦੇ ਆ, ਉਹਨੂੰ ਵੀ ਇਹ ਚੀਜ਼ਾਂ ਨਹੀਂ ਪਤਾ ਸੀ। ਉਹਨੇ ਮੈਨੂੰ ਦੁਬਾਰਾ ਪੁੱਛਿਆ, ਕਹਿੰਦਾ, "Are you sure ਕਿ ਇਹ ਕ੍ਰਾਈਟੇਰੀਆ ਮੌਜੂਦ ਹੈ ਤੇ ਇੱਕ ਬੰਦ ਹੋ ਗਿਆ ਸੀ ਤੇ ਚੇਂਜਸ ਹੋ ਗਈਆਂ ਸੀ?" ਚੇਂਜਸ ਹੋਈਆਂ ਹੀ ਨਹੀਂ ਇਹ ਕ੍ਰਾਈਟੇਰੀਆ ਦੇ ਵਿੱਚ। ਚੇਂਜਸ ਹੋਈਆਂ ਸੀ ਪਾਰਟਨਰਸ਼ਿਪ ਦੇ ਵਿੱਚ, ਜਿਹਦੇ ਵਿੱਚ ਹਰਮਨ ਨੇ ਜੇ ਘਰ ਲੈਣਾ ਤਾਂ ਹਾਊਸਿੰਗ ਉਹਦੇ ਵਿੱਚ ਪਾਰਟਨਰਸ਼ਿਪ ਹੁੰਦੀ ਸੀ, ਟਾਈਟਲ ਤੇ ਨਾਂ ਚੜ੍ਹਦਾ ਸੀ, ਉਹ ਅਲੱਗ ਕ੍ਰਾਈਟੇਰੀਆ ਸੀ। ਇਹ ਇੱਕ ਅਲੱਗ ਹੈ, ਇਹਨੂੰ ਕਹਿੰਦੇ ਆ first home loan criteria, first home loan criteria, ਜਿਹੜਾ ਕਿ 5% ਵਾਲਾ, ਇਹ ਕਦੇ ਬੰਦ ਹੋਇਆ ਹੀ ਨਹੀਂ ਅੱਜ ਤੱਕ। ਪਰ ਇੱਕ ਚੀਜ਼ ਚੇਂਜ ਹੋਈ ਆ ਉਹਦੀ ਰੀਸੈਂਟਲੀ 1 ਜੁਲਾਈ ਤੋਂ। ਪਹਿਲਾਂ ਤੁਹਾਨੂੰ ਕਾਇੰਗਾਰਾ ਦੀ ਇੱਕ ਫੀਸ ਲੱਗਦੀ ਹੁੰਦੀ ਸੀ ਅੱਧਾ ਪਰਸੈਂਟ, 0.5, 0.50, ਅੱਧਾ ਪਰਸੈਂਟ ਫੀ। ਉਹ ਵੱਧ ਕੇ ਹੁਣ 1 ਜੁਲਾਈ ਤੋਂ ਜਿਹੜੀ ਆ 1.20% ਹੋ ਗਈ। ਉਹ ਇੱਕ ਵਾਰੀ ਫੀਸ ਚਾਰਜ ਹੁੰਦੀ ਆ ਤੁਹਾਨੂੰ, ਉਹ ਕਾਇੰਗਾਰਾ ਚਾਰਜ ਕਰਦਾ। ਉਹ 'ਚ ਕੋਈ ਸਾਡਾ ਲੈਣਾ ਦੇਣਾ ਨਹੀਂ, ਉਹਦੇ ਵਿੱਚ ਕੋਈ ਬੈਂਕ ਦਾ ਲੈਣਾ ਦੇਣਾ ਨਹੀਂ, ਉਹ ਇੱਕ ਕਾਇੰਗਾਰਾ ਚਾਰਜ ਕਰਦਾ। ਇੱਕ ਵਾਰੀ ਤੁਹਾਨੂੰ ਫੀਸ ਚਾਰਜ ਕਰਨੀ ਹੈ ਉਹਨਾਂ ਨੇ 1.2%, ਜਿਹੜੀ ਕਿ ਤੁਹਾਡੇ ਲੋਨ ਦੇ ਵਿੱਚ ਐਡ ਹੋ ਜਾਂਦੀ ਹੈ, ਉਹ ਤੁਹਾਨੂੰ ਆਪਣੇ ਕੋਲੋਂ ਦੇਣ ਦੀ ਲੋੜ ਨਹੀਂ ਹੁੰਦੀ।
ਪੀਟਰਪਾਲ ਜੀ, ਜੇ ਇਹ ਗੱਲ ਹੁਣ ਆਪਾਂ ਸ਼ੁਰੂ ਕਰੀਏ OCR ਤੋਂ ਹੀ।
ਹਾਂਜੀ।
ਪਿੱਛੇ ਪ੍ਰੋਗਰਾਮ ਤੁਹਾਡੇ ਨਵੇਂ ਦਫ਼ਤਰ ਦੇ ਵਿੱਚ ਬੈਠ ਕੇ ਉਸ ਦਿਨ ਆਪਾਂ ਕੀਤਾ ਸੀ, ਉਸ ਦਿਨ ਥੋੜ੍ਹੀ ਜਿਹੀ ਗੱਲ ਕੀਤੀ ਵੀ ਸੀ ਵੀ OCR ਡਿੱਗੂਗੀ ਕਿ ਨਹੀਂ ਡਿੱਗੂਗੀ। ਤੁਸੀਂ ਕਿਹਾ ਸੀ ਕਿ ਆਪਾਂ ਜਿੰਨੀ ਕੁ ਵਾਰੀ ਕਹਿੰਦੇ ਆ ਤਕਰੀਬਨ ਉਦਾਂ ਹੀ ਹੋ ਜਾਂਦਾ, ਤੇ ਬਿਲਕੁਲ ਗੱਲ ਉਹੀ ਕਿ ਹੋਇਆ ਉਸ ਤਰ੍ਹਾਂ ਹੀ, ਤੇ OCR ਸਥਿਰ ਨਹੀਂ ਡਿੱਗੀ, ਉੱਥੇ ਹੀ ਖੜ੍ਹੀ ਆ।
ਹਾਂਜੀ।
ਕੀ ਕਹਿੰਦੇ ਹੋ, ਕੀ ਕਹੋਗੇ?
ਬਿਲਕੁਲ ਹਰਮਨ, ਲੱਗਦਾ ਵੀ ਨਹੀਂ ਸੀ, ਚਾਂਸ ਵੀ ਇਹਦੇ ਨਹੀਂ ਸੀਗੀ OCR ਦੇ ਘਟਣ ਦੇ ਐਤਕੀ, ਤਾਂ ਉਹਦੇ ਕਾਰਨ ਕਈ ਹੋ ਸਕਦੇ ਨੇ ਤੇ ਬਟ I think ਉਹਦੇ ਵਿੱਚੋਂ ਸ਼ਾਇਦ ਇੱਕ ਕਾਰਨ ਇਹ ਹੋ ਸਕਦਾ ਕਿ ਜਿਹੜੀ US ਦੀ ਮਾਰਕੀਟ ਦੇ ਵਿੱਚ ਟੈਰਿਫ ਨੇ, US ਦੇ ਟੈਰਿਫ ਵੱਲੋਂ ਉਹ ਹਜੇ ਉਹਨਾਂ ਦੇ ਕਨਫਰਮਡ ਨਹੀਂ ਹੈਗੇ ਉਹਨਾਂ ਨੇ ਕੀ ਕਰਨਾ। ਸੋ ਉਹਨਾਂ ਦਾ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਜਿਹੜਾ ਆਪਣੇ OCR ਹਜੇ ਉਹਨਾਂ ਨੇ ਡ੍ਰੌਪ ਨਹੀਂ ਕੀਤੀ, ਪਰ ਅਗਲੀ ਵਾਰ ਜਿਹੜੀ ਆ ਆਪਣੇ ਅਗਲੇ ਮਹੀਨੇ ਅਗਸਤ ਦੇ ਵਿੱਚ OCR ਡਿਊ ਆ ਜਿਹੜੀ, ਉਹਦੇ ਜਿਹੜੇ ਡਿੱਗਣ ਦੇ ਹੈਗੇ ਨੇ, ਸਲਾਈਟ ਚਾਂਸਸ ਹੈਗੇ ਨੇ। ਉਹਦਾ ਥੋੜ੍ਹੇ ਜਿਹੇ ਬਣਦਾ ਹਜੇ ਚਾਂਸ ਕਿ ਉਹ ਸ਼ਾਇਦ ਇੱਕ ਵਾਰ ਡ੍ਰੌਪ ਹੋ ਸਕਦੀ ਆ। ਬਟ ਮੈਂ ਇਹ ਪਹਿਲਾਂ ਵੀ ਗੱਲ ਪਿਛਲੇ ਕਾਫੀ ਹਫ਼ਤਿਆਂ ਤੋਂ ਕਹਿੰਦਾ ਆ ਰਿਹਾ ਕਿ ਜਿਹੜੇ ਹੁਣ ਰੇਟ ਨੇ, ਰੇਟ ਇੱਥੋਂ ਜ਼ਿਆਦਾ ਘਟਣ ਦੇ ਚਾਂਸਸ ਨਹੀਂ ਹੈਗੇ ਕਿ ਇੱਥੋਂ ਹੁਣ ਜਾ ਕੇ ਸਾਲ ਦੇ ਐਂਡ ਤੱਕ ਜਾਂ ਅਗਲੇ 6-8 ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਡ੍ਰੌਪ ਹੋਣਗੇ, ਉਹ ਇੰਨੇ ਚਾਂਸਸ ਨਹੀਂ ਹੈਗੇ। ਹੋਣ ਨੂੰ ਹੋ ਕੁਝ ਵੀ ਸਕਦਾ, ਪਰ ਚਾਂਸਸ ਉਹਦੇ ਬਹੁਤ ਘੱਟ ਨੇ। ਖਾਸ ਕਰਕੇ ਜਿਹੜੇ ਲੰਮੇ ਸਮੇਂ ਦੇ ਰੇਟ ਨੇ, ਜਿਹੜੇ ਜਿਵੇਂ 3, 4 ਜਾਂ 5 ਸਾਲ ਦੇ, ਉਹ ਰੇਟ ਜਿਹੜੇ ਬਹੁਤ ਜ਼ਿਆਦਾ ਘਟਦੇ ਸਾਨੂੰ ਨਜ਼ਰ ਸ਼ਾਇਦ ਨਾ ਆਉਣ, ਪਰ 1 ਸਾਲ, 6 ਮਹੀਨੇ, 1.5 ਸਾਲ ਇਹ ਸ਼ਾਇਦ ਜਿਹੜੇ ਨੇ ਮਾੜੇ ਮੋਟੇ ਹੋਰ ਘਟ ਸਕਦੇ ਨੇ ਆਉਣ ਵਾਲੇ 6-8 ਮਹੀਨਿਆਂ ਵਿੱਚ।
ਜੀ, ਸੋ ਬਿਲਕੁਲ। ਸੋ ਜੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ਦੇਖਿਆ ਕਿ ਪਿਛਲੇ ਹੁਣ ਤਾਂ ਤਕਰੀਬਨ ਆਪਾਂ ਸਾਲ ਹੀ ਕਹਿ ਦਈਏ ਤੇ ਲਗਾਤਾਰ OCR ਆ ਜਿਹੜੀ ਥੱਲੇ ਆ ਰਹੀ ਹੈ ਤੇ ਨਾਲ ਦੀ ਨਾਲ ਵਿਆਜ ਦਰਾਂ ਜਿਹੜੀਆਂ ਥੱਲੇ ਨੂੰ ਆ ਰਹੀਆਂ। ਤੇ ਜੇ ਹੁਣ ਇੱਕ ਵਾਰੀ ਮੋਟੀ ਮੋਟੀ ਜਿਹੀ ਨਿਗਾਹ ਵਿਆਜ ਦਰਾਂ ਤੇ ਵੀ ਮਾਰ ਲਈਏ ਤੇ ਕਿੱਥੇ ਕੁ ਖੜੀ ਹੈ ਵਿਆਜ ਦਰ?
ਵਿਆਜ ਦਰ ਜਿਹੜੇ ਰੀਸੈਂਟਲੀ ਕੋਈ ਚੇਂਜਸ ਨਹੀਂ ਆਈਆਂ ਹਜੇ ਵੀ। ਜਿਹੜਾ 1 ਸਾਲ ਦਾ ਰੇਟ ਆ ਉਹ ਹਜੇ ਵੀ ਉੱਥੇ ਹੀ ਆ, 4.85 ਹੈ ਤੇ, ਸੌਰੀ, 4.99 1 ਸਾਲ ਦਾ ਤੇ 18 ਮਹੀਨੇ ਦਾ 4.85 ਤੇ ਜਿਹੜਾ 2 ਸਾਲ ਦਾ 4.92। 3 ਸਾਲ ਦਾ ਰੇਟ ਜਿਹੜਾ ਕੁਝ ਬੈਂਕਾਂ ਵਧੀਆ ਦੇ ਰਹੀਆਂ ਨੇ, ਜਿਹੜਾ ਤੁਹਾਨੂੰ ਲੋਐਸਟ ਮਿਲਣਾ ਉਹ ਹੈਗਾ 4.95। ਸੋ ਜਿਹੜਾ ਕਿ ਮੈਨੂੰ ਲੱਗਦਾ ਕਿ ਬੜਾ ਵਧੀਆ ਰੇਟ ਹੈ, ਪਰ ਆਬਵੀਅਸਲੀ ਤੁਹਾਨੂੰ 20% ਇਕੁਇਟੀ ਚਾਹੀਦੀ ਆ ਹਾਈ ਜਿਹੜੇ ਰੇਟ ਲੈਣ ਲਈ। ਜੇ ਤੁਸੀਂ 10% ਡਿਪੋਜ਼ਿਟ ਹੈ ਜਾਂ 20 ਤੋਂ ਘੱਟ ਹੈ, ਉਹ ਤੁਹਾਨੂੰ ਇਹ ਰੇਟ ਨਹੀਂ ਮਿਲਣਗੇ, ਫਿਰ ਤੁਹਾਨੂੰ ਲੋ ਇਕੁਇਟੀ ਮਾਰਜਨ ਲੱਗਣਗੇ ਉੱਤੇ। ਬਟ 4.95 3 ਸਾਲ ਦਾ ਰੇਟ I think ਬੜਾ ਵਧੀਆ ਰੇਟ ਹੈ। ਤਾਂ I don't know ਕਿ ਇਹ ਅਗਲੇ 6 ਮਹੀਨਿਆਂ ਚ, 8 ਮਹੀਨਿਆਂ ਚ ਹੋਰ ਘਟੂਗਾ ਕਿ ਨਹੀਂ ਘਟੂਗਾ। ਹਰ ਬੈਂਕ ਨਹੀਂ ਕਰ ਰਹੀ, ਕੁਝ ਬੈਂਕਾਂ ਇਹਨੂੰ 5.5 ਵੀ ਕਰ ਰਹੀਆਂ ਨੇ, ਕੋਈ 5.9 ਵੀ ਕਰ ਰਹੀ ਹੈ, ਪਰ ਜਿਹੜਾ ਲੋਐਸਟ ਹੈ ਉਹ 4.95 ਤੇ ਬੈਠਾ। ਹੁਣ ਤੁਸੀਂ ਬੜੇ ਦੇਖਦੇ ਹੋਵੋਗੇ ਸ਼ਾਇਦ ਆਪਣੇ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਣਾ ਰੇਟ, ਕੋਈ ਹੋਰ ਕਹਿੰਦਾ ਕਿ ਆਪਣਾ 4.68 ਵੀ ਆ, 4 ਉੱਥੇ ਵੀ ਆ। ਉਹ ਇੱਕੋ ਬੈਂਕ ਕਰਦੀ ਆ, ਉਹ bank of China. Bank of China ਕਰਦੀ ਆ, ਪਰ bank of China the criteria meet ਕਰਨਾ, ਜਿਵੇਂ ਹਰ ਇੱਕ ਕਲਾਇੰਟ ਦਾ ਕਲਾਇੰਟ ਮੀਟ ਨਹੀਂ ਕਰੂਗਾ ਉਹਨਾਂ ਦਾ ਕ੍ਰਾਈਟੇਰੀਆ। ਸੋ ਜੇ ਤੁਸੀਂ ਦੇਖਦੇ ਹੋ ਕਿਤੇ ਸੋਸ਼ਲ ਮੀਡੀਆ, ਵੱਡੀ ਬੈਂਕ ਕੋਈ ਵੀ ਆਫਰ ਨਹੀਂ ਕਰ ਰਹੀ ਇਹ ਰੇਟ ਜਿਹੜਾ ਜੇ 4.68 ਜਾਂ ਕਿਤੇ ਹੋਰ ਕੋਈ ਰੇਟ ਦੇਖਦੇ ਹੋ, ਇਹ ਰੇਟ ਹੈਗਾ ਸਿਰਫ ਬੈਂਕ ਆਫ ਚਾਈਨਾ ਦਾ। ਵੱਡੀ ਬੈਂਕ ਇਹਨੂੰ ਕੋਈ ਰੇਟ ਨਹੀਂ ਆਫਰ ਕਰ ਰਹੀ। ਜਿਹੜੇ ਮੈਂ ਪਹਿਲਾਂ ਕਹੇ ਨੇ, ਮੈਂਸ਼ਨ ਕੀਤੇ ਨੇ, ਇਹੀ ਰੇਟ ਜਿਹੜੀ ਆ ਹਰ ਵੱਡੀ ਬੈਂਕ ਜਿਹੜੀ ਨੇ ਚਾਰ ਪੰਜ ਆਪਣੀਆਂ, ਉਹੀ ਰੇਟ ਨੇ ਆਫਰ ਕਰ ਰਹੀਆਂ।
ਨਿਊਜ਼ੀਲੈਂਡ ਦੀ ਕੀਵੀ ਬੈਂਕ ਦਾ ਬੜਾ ਐਡ ਚੱਲਦੀ ਹੈ ਜੀ, ਬੜਾ ਘੱਟ ਵਿਆਜ ਦਰ ਦੇ ਰਹੀ ਆ। ਉਹ ਕਿਸੇ ਸਪੈਸ਼ਲ ਕਲਾਇੰਟ ਨੂੰ ਦੇ ਰਹੀ ਆ, ਉਹਦੇ ਚ ਕੀ ਆ?
ਜਿਹੜੀ ਸਭ ਤੋਂ ਘੱਟ ਰੇਟ ਮਿਲਦਾ, ਉਹ ਮਿਲਦਾ SBS bank ਤੋਂ। ਜੇ ਤੁਸੀਂ ਫਸਟ ਹੋਮ ਬਾਇਰ ਕ੍ਰਾਈਟੇਰੀਆ ਮੀਟ ਕਰਦੇ ਹੋ ਚੀਜ਼ਾਂ ਦਾ, ਉਹ ਤੁਹਾਨੂੰ 4.29 ਦੇ ਦਿੰਦੇ ਇੱਕ ਸਾਲ ਦਾ। ਸਭ ਤੋਂ ਘੱਟ ਉਹਨਾਂ ਦਾ ਰੇਟ ਹੈ 4.29, SBS bank, ਉਹ ਵੀ ਇੱਕ ਨਿਊਜ਼ੀਲੈਂਡ ਦੀ ਲੋਕਲ ਬੈਂਕ ਹੈ। ਠੀਕ ਹੈ। ਕੀਵੀ ਬੈਂਕ ਸਭ ਤੋਂ ਵਧੀਆ ਹੈਗੀ ਆ ਕਾਇੰਗਾਰਾ ਲਈ। ਫਿਰ ਆਪਾਂ ਗੱਲ ਕਾਇੰਗਾਰਾ ਤੇ ਆ ਗਈ। ਮੇਰਾ ਸਭ ਤੋਂ ਫੇਵਰਟ ਟੌਪਿਕ ਕਾਇੰਗਾਰਾ, ਤੇ ਮੇਰਾ ਅਗੇਨ ਮੈਂ ਬਾਰ-ਬਾਰ ਇਹੀ ਗੱਲ ਕਹਿ ਕੇ ਜਾਂਦਾ ਕਿ ਮੈਂ I think ਕਾਇੰਗਾਰਾ ਦਾ ਸਭ ਤੋਂ ਵੱਡਾ ਇਹ ਪ੍ਰਮੋਟਰ ਆ, ਜਿਹਦੇ ਵਿੱਚ ਮੇਰਾ ਜ਼ੀਰੋ ਬੈਨੀਫਿਟ ਹੈ, ਪਰ ਕਲਾਇੰਟ, ਐਜ਼ ਏ ਕਲਾਇੰਟ ਤੁਹਾਡਾ ਬਹੁਤ ਬੈਨੀਫਿਟ ਹੈ। ਮੈਂ ਕੁਇਕਲੀ ਤੁਹਾਨੂੰ ਫਿਰ ਦੱਸੂੰਗਾ ਕਾਇੰਗਾਰਾ ਕ੍ਰਾਈਟੇਰੀਆ। ਕਾਇੰਗਾਰਾ ਕ੍ਰਾਈਟੇਰੀਆ ਦੇ ਵਿੱਚ ਅੱਜ ਵੀ ਮੈਂ ਕਿੰਨੀ ਵਾਰ ਆਪਾਂ ਗੱਲ ਕਰ ਚੁੱਕੇ ਹਾਂ ਕਿ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ। ਅੱਜ ਮੈਂ ਹੈਮਿਲਟਨ ਜਾ ਕੇ ਆਇਆ। ਹੈਮਿਲਟਨ ਦੀ ਮਾਰਕੀਟ ਦੇ ਵਿੱਚ ਮੈਂ ਉੱਥੇ ਏਜੰਟਸ ਨੂੰ ਮਿਲਿਆ, ਮੈਂ ਗੋਰੇ ਏਜੰਟਸ ਨੂੰ ਵੀ ਮਿਲਿਆ, ਆਪਣੇ ਆਪਣੇ ਇੰਡੀਅਨ ਏਜੰਟਸ ਨੂੰ ਵੀ ਮਿਲਿਆ। ਉਹਨਾਂ ਨੂੰ ਵੀ ਨਹੀਂ ਪਤਾ ਸੀ ਇਹ ਚੀਜ਼ ਦਾ ਕਿ ਜਿਹੜੇ ਕਿ ਈਵਨ ਉਹ ਚੰਗੇ ਫੇਮਸ ਏਜੰਟ ਨੇ ਉੱਥੇ ਦੇ, ਉਹਨਾਂ ਨੂੰ ਵੀ ਇਹ ਚੀਜ਼ ਦਾ ਨਹੀਂ ਪਤਾ ਸੀ ਕਿ ਜਿਹੜਾ ਕਾਇਓਂਗਾਰਾ ਦਾ ਕ੍ਰਾਈਟੇਰੀਆ ਸਟਿਲ ਅਵੇਲੇਬਲ ਹੈਗਾ। ਸਟਿਲ ਅਵੇਲੇਬਲ ਡੈਫੀਨਿਟਲੀ ਹੈਗਾ, ਅੱਜ ਵੀ ਚੱਲਦਾ। ਕ੍ਰਾਈਟੇਰੀਆ ਕੀ ਆ? ਤੁਸੀਂ 5% ਤੇ ਘਰ ਲੈ ਸਕਦੇ ਹੋ। ਜਿਹੜਾ 5% ਆ, ਉਹ ਤੁਹਾਡਾ 5% ਜੈਨੂਅਨ ਸੇਵਿੰਗ ਵੀ ਜ਼ਰੂਰੀ ਨਹੀਂ ਹੈਗੀ। ਜੇ ਨਹੀਂ ਹੈਗਾ, ਤੁਸੀਂ ਗਿਫਟ ਲੈ ਸਕਦੇ ਹੋ, ਪਰ 5% ਡਿਪੋਜ਼ਿਟ ਮਿਨੀਮਮ ਰਿਕੁਆਇਰਮੈਂਟ ਆ। ਜੇ ਤੁਸੀਂ ਐਜ਼ ਏ ਕਪਲ ਘਰ ਲੈਣਾ ਤਾਂ ਤੁਹਾਡੀ ਇਨਕਮ ਜਿਹੜੀ ਉਹ 1.5 ਲੱਖ ਤੋਂ ਵੱਧ ਨਹੀਂ ਹੋ ਸਕਦੀ ਪਿਛਲੇ 12 ਮਹੀਨਿਆਂ ਦੀ। ਜੇ ਤੁਸੀਂ ਐਜ਼ ਏ ਸਿੰਗਲ ਪਰਸਨ ਘਰ ਲੈਣਾ ਤਾਂ ਤੁਹਾਡੀ ਇਨਕਮ ਜਿਹੜੀ ਹੈ 95,000 ਤੋਂ ਵੱਧ ਨਹੀਂ ਹੋ ਸਕਦੀ ਐਜ਼ ਏ ਸਿੰਗਲ ਪਰਸਨ। ਸੋ ਇਹ ਕੀਵੀ ਬੈਂਕ ਉਹਦੇ ਵਿੱਚ ਕੀ ਕਰਦੀ ਹੈ? ਕੀਵੀ ਬੈਂਕ ਜਿਹੜੇ ਤੁਹਾਨੂੰ ਜਿਹੜੇ ਰੇਟ ਹੈ, ਰੇਟ ਤੁਹਾਨੂੰ ਬਹੁਤ ਵਧੀਆ ਮਿਲਦੇ ਨੇ 5% ਤੇ। ਹੁਣ ਗੱਲ ਕੀਤੀ ਸਰ ਉਹਨਾਂ ਨੇ ਕਿ ਕੀਵੀ ਬੈਂਕ ਬਹੁਤ ਵਧੀਆ ਰੇਟ ਦਿੰਦੀ ਹੈ, 5% ਤੇ ਬੜੇ ਵਧੀਆ ਰੇਟ ਦਿੰਦੀ ਹੈ ਉਹ ਤੁਹਾਨੂੰ। 480 ਜਿਹੜਾ 9 ਹੈ, 489 ਆ, ਉਹ ਰੇਟ ਮਿਲਣਾ ਇੱਕ ਸਾਲ ਦਾ। ਤੇ ਜਿਹੜੇ ਤੁਹਾਨੂੰ ਆਪਣੇ ਕੈਸ਼ਬੈਕ ਵੀ ਮਿਲਣਾ, ਉਹ ਵੀ 0.90, ਮਤਲਬ ਲੱਖ ਮਗਰ $900 ਕੈਸ਼ਬੈਕ ਵੀ ਮਿਲਣਾ। ਤੇ ਪਲੱਸ ਜਿਹੜੇ ਤੁਹਾਨੂੰ ਆਪਣੀ ਕੋਈ ਲੋ ਇਕੁਇਟੀ ਮਾਰਜਨ ਨਹੀਂ ਲਾਉਂਦੇ ਉਹ, ਤੁਹਾਨੂੰ ਕੈਸ਼ਬੈਕ ਵੀ ਵਧੀਆ ਮਿਲਦਾ। ਤੇ ਤੁਹਾਨੂੰ ਜਿਹੜੀ ਲੋਨ ਅਮਾਉਂਟ ਵੀ ਆ, ਲੋਨ ਅਮਾਉਂਟ ਵੀ ਤੁਹਾਨੂੰ ਜਿਹੜੀ ਆ ਸਟੈਂਡਰਡ 10% ਦੇ ਕ੍ਰਾਈਟੇਰੀਆ ਨਾਲੋਂ ਇਹ 'ਚ ਜ਼ਿਆਦਾ ਮਿਲੂਗੀ। Because again ਇਹ ਇੱਕ ਮੈਂ ਪੰਜਾਬੀ ਚ ਮੈਂ ਦੱਸਾਂ ਕਿ ਸਰਕਾਰੀ ਇੱਕ ਕ੍ਰਾਈਟੇਰੀਆ ਜਿਹਨੂੰ ਤੁਸੀਂ ਮੀਟ ਕਰਨਾ, ਪਰ ਇਹਦੇ ਵਿੱਚ ਕਾਇੰਗਾਰਾ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦਾ ਤੁਹਾਡੇ ਨਾਲ ਕੋਈ ਘਰ 'ਚ ਤੁਹਾਡੇ ਟਾਈਟਲ ਤੇ ਕੋਈ ਨਾਂ ਨਹੀਂ ਪੈਂਦਾ। ਘਰ ਤੁਸੀਂ ਓਨ ਕਰਨਾ ਹੈ, ਲੋਨ ਤੁਹਾਨੂੰ ਬੈਂਕ ਨੇ ਦੇਣਾ, ਚਾਹੇ ਉਹ ਕੀਵੀ ਬੈਂਕ ਹੋਗੀ, ਚਾਹੇ ਵੈਸਟਪੈਕ ਹੋਗੀ, ਚਾਹੇ ਉਹ SBS bank ਹੋਗੀ ਜਾਂ ਕੋਈ ਇੱਕ ਛੋਟੀ ਬੈਂਕ ਹੋਰ ਉਹ ਕਰਦੀ ਆ। ਉਹਨਾਂ ਬੈਂਕ ਨੇ ਲੋਨ ਕਰਨਾ ਹੈ। ਮਾਲਕ ਤੁਸੀਂ ਹੋ। ਸਿਰਫ ਇੱਕ ਸਰਕਾਰੀ ਜਿਹੜਾ ਕ੍ਰਾਈਟੇਰੀਆ ਸੈੱਟ ਕੀਤਾ, ਉਹ ਕ੍ਰਾਈਟੇਰੀਆ ਦੀਆਂ ਕੰਡੀਸ਼ਨਾਂ ਮੀਟ ਕਰਨੀਆਂ ਨੇ ਬਸ। ਲੋਕਾਂ ਨੂੰ ਅੱਜ ਵੀ ਇਹ ਭੁਲੇਖਾ, ਮੈਂ ਹੈਮਿਲਟਨ ਤੋਂ ਦੱਸਿਆ ਜਾ ਕੇ, ਮੈਂ ਸੋਚਿਆ ਕਿ ਸ਼ਾਇਦ ਚਲੋ ਆਕਲੈਂਡ ਦੀ ਮਾਰਕੀਟ 'ਚ ਇਹੀ ਚੀਜ਼ ਨਹੀਂ ਪਤਾ ਹੋਊਗੀ, ਪਰ ਹੈਮਿਲਟਨ ਵੀ ਸੇਮ ਚੀਜ਼ ਹੈ। ਪੰਜਾਬੀ ਜਿਹੜਾ ਸੀ ਏਜੰਟ, ਉਹਨੂੰ ਵੀ ਨਹੀਂ ਪਤਾ ਸੀ। ਜਿਹੜਾ ਗੋਰਾ ਏਜੰਟ ਜਿਹੜਾ ਉੱਥੇ ਕੀ ਦੱਸਿਆ ਗਿਆ ਮੈਨੂੰ ਕਿ ਉੱਥੇ ਦਾ ਕਿ like one of the good agent ਹੈ, ਜਿਹੜਾ ਬਹੁਤ ਜਿਵੇਂ ਘਰ ਵੇਚਦੇ ਆ, ਉਹਨੂੰ ਵੀ ਇਹ ਚੀਜ਼ਾਂ ਨਹੀਂ ਪਤਾ ਸੀ। ਉਹਨੇ ਮੈਨੂੰ ਦੁਬਾਰਾ ਪੁੱਛਿਆ, ਕਹਿੰਦਾ, "Are you sure ਕਿ ਇਹ ਕ੍ਰਾਈਟੇਰੀਆ ਮੌਜੂਦ ਹੈ ਤੇ ਇੱਕ ਬੰਦ ਹੋ ਗਿਆ ਸੀ ਤੇ ਚੇਂਜਸ ਹੋ ਗਈਆਂ ਸੀ?" ਚੇਂਜਸ ਹੋਈਆਂ ਹੀ ਨਹੀਂ ਇਹ ਕ੍ਰਾਈਟੇਰੀਆ ਦੇ ਵਿੱਚ। ਚੇਂਜਸ ਹੋਈਆਂ ਸੀ ਪਾਰਟਨਰਸ਼ਿਪ ਦੇ ਵਿੱਚ, ਜਿਹਦੇ ਵਿੱਚ ਹਰਮਨ ਨੇ ਜੇ ਘਰ ਲੈਣਾ ਤਾਂ ਹਾਊਸਿੰਗ ਉਹਦੇ ਵਿੱਚ ਪਾਰਟਨਰਸ਼ਿਪ ਹੁੰਦੀ ਸੀ, ਟਾਈਟਲ ਤੇ ਨਾਂ ਚੜਦਾ ਸੀ, ਉਹ ਅਲੱਗ ਕ੍ਰਾਈਟੇਰੀਆ ਸੀ। ਇਹ ਇੱਕ ਅਲੱਗ ਹੈ, ਇਹਨੂੰ ਕਹਿੰਦੇ ਆ first home loan criteria, first home loan criteria, ਜਿਹੜਾ ਕਿ 5% ਵਾਲਾ, ਇਹ ਕਦੇ ਬੰਦ ਹੋਇਆ ਹੀ ਨਹੀਂ ਅੱਜ ਤੱਕ। ਪਰ ਇੱਕ ਚੀਜ਼ ਚੇਂਜ ਹੋਈ ਆ ਉਹਦੀ ਰੀਸੈਂਟਲੀ 1 ਜੁਲਾਈ ਤੋਂ। ਪਹਿਲਾਂ ਤੁਹਾਨੂੰ ਕਾਇੰਗਰਾ ਦੀ ਇੱਕ ਫੀਸ ਲੱਗਦੀ ਹੁੰਦੀ ਸੀ ਅੱਧਾ ਪਰਸੈਂਟ, 0.5, 0.50, ਅੱਧਾ ਪਰਸੈਂਟ ਫੀ। ਉਹ ਵੱਧ ਕੇ ਹੁਣ 1 ਜੁਲਾਈ ਤੋਂ ਜਿਹੜੀ ਆ 1.20% ਹੋ ਗਈ। ਉਹ ਇੱਕ ਵਾਰੀ ਫੀਸ ਚਾਰਜ ਹੁੰਦੀ ਆ ਤੁਹਾਨੂੰ, ਉਹ ਕਾਇੰਗਰਾ ਚਾਰਜ ਕਰਦਾ। ਉਹ 'ਚ ਕੋਈ ਸਾਡਾ ਲੈਣਾ ਦੇਣਾ ਨਹੀਂ, ਉਹਦੇ ਵਿੱਚ ਕੋਈ ਬੈਂਕ ਦਾ ਲੈਣਾ ਦੇਣਾ ਨਹੀਂ, ਉਹ ਇੱਕ ਕਾਇੰਗਰਾ ਚਾਰਜ ਕਰਦਾ। ਇੱਕ ਵਾਰੀ ਤੁਹਾਨੂੰ ਫੀਸ ਚਾਰਜ ਕਰਨੀ ਹੈ ਉਹਨਾਂ ਨੇ 1.2%, ਜਿਹੜੀ ਕਿ ਤੁਹਾਡੇ